ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਡਿਜ਼ਾਈਨ ਨੂੰ ਅਪਲਾਈ ਕਰ ਸਕਦੇ ਹੋ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੇ ਕੋਟੀਆਂ, ਸਵੈਟਰ, ਸਕੀਵੀ, ਬਲਾਊਜ਼, ਕੈਪ। ਦੇਖੋ ਇਸ ਤਰ੍ਹਾਂ ਦਾ ਆਪਣਾ ਡਿਜ਼ਾਈਨ ਬਣ ਕੇ ਆਉਂਦਾ। ਬਣਾਈ ਵਿੱਚ ਵੀ ਜਿਹੜਾ ਆਪਣਾ ਇਹ ਡਿਜ਼ਾਈਨ ਹੈ ਬਹੁਤ ਹੀ ਜ਼ਿਆਦਾ ਆਸਾਨ ਹੈ। ਚਾਰ ਸਲਾਈਆਂ 'ਚ ਡਿਜ਼ਾਈਨ ਬਣ ਕੇ ਕੰਪਲੀਟ ਹੋ ਜਾਂਦਾ। ਕਿਸੇ ਵੀ ਕਲਰ 'ਚ ਤੁਸੀਂ ਇਸ ਨੂੰ ਬਣਾਓਗੇ ਬਹੁਤ ਹੀ ਸੋਹਣਾ ਲੱਗਦਾ। ਠੀਕ ਹੈ, ਪੱਛਮ ਕੋਈ ਵੀ ਹੋਵੇ, ਸਲਾਈਆਂ ਤੁਸੀਂ ਆਪਣੀ ਪੱਛਮ ਦੇ ਹਿਸਾਬ ਨਾਲ ਲੈਣੀਆਂ। ਜੇਕਰ ਤੁਹਾਡੀ ਪੱਛਮ ਮੋਟੀ ਹੈ ਤਾਂ ਮੋਟੀਆਂ ਸਲਾਈਆਂ ਲੈਣੀਆਂ, ਜੇਕਰ ਪੱਛਮ ਬਰੀਕ ਆ ਤਾਂ ਤੁਸੀਂ ਬਰੀਕ ਸਲਾਈਆਂ ਲੈਣੀਆਂ। ਜਿਵੇਂ ਇੱਥੇ ਮੇਰੇ ਕੋਲ ਦੇਖੋ ਇਸ ਤਰ੍ਹਾਂ ਨਾਰਮਲ ਵੂਲ ਹੈ, ਤਾਂ 10 ਨੰਬਰ ਸਲਾਈਆਂ ਤੇ ਮੈਂ ਤੁਹਾਨੂੰ ਇਹ ਡਿਜ਼ਾਈਨ ਬਣਾ ਕੇ ਦਿਖਾ ਰਹੀ ਹਾਂ। ਦੋ ਦੋ ਕੁੰਡਿਆਂ ਦਾ ਆਪਣਾ ਜਿਹੜਾ ਇਹ ਡਿਜ਼ਾਈਨ ਹੈ, ਦੋ ਦੋ ਕੁੰਡਿਆਂ ਤੇ ਡਿਜ਼ਾਈਨ ਬਣਦਾ ਜਾਊਗਾ। ਠੀਕ ਹੈ, ਨੀਚੇ ਬਾਰਡਰ ਤੁਸੀਂ ਕੋਈ ਵੀ ਬਣਾ ਲੈਣਾ ਤੇ ਉਸ ਤੋਂ ਬਾਅਦ ਰਾਈਟ ਸਾਈਡ ਤੋਂ ਆਪਣਾ ਡਿਜ਼ਾਈਨ ਸ਼ੁਰੂ ਹੋਊਗਾ। ਜਿਵੇਂ ਇੱਥੇ ਬਾਰਡਰ ਦੇ ਤੌਰ ਤੇ ਮੈਂ ਦੋ ਲਾਈਨਾਂ ਉਲਟੀਆਂ ਬਣਾਉਣ ਤੋਂ ਬਾਅਦ ਇੱਕ ਵਾਰ ਡਿਜ਼ਾਈਨ ਬਣਾਇਆ, ਫਿਰ ਦੂਸਰੀ ਵਾਰ, ਤੀਸਰੀ ਵਾਰ ਡਿਜ਼ਾਈਨ ਹੁਣ ਇੱਥੇ ਆਪਾਂ ਜਿਹੜਾ ਰਿਪੀਟ ਕਰਾਂਗੇ। ਠੀਕ ਹੈ, ਤਾਂ ਪਹਿਲੀ ਸਿਲਾਈ ਡਿਜ਼ਾਈਨ ਦੀ ਰਿਪੀਟ ਕਰਨ ਜਾ ਰਹੇ ਹਾਂ ਆਪਾਂ ਰਾਈਟ ਸਾਈਡ ਤੋਂ। ਡਿਜ਼ਾਈਨ ਆਪਣਾ ਰਾਈਟ ਸਾਈਡ ਤੋਂ ਸ਼ੁਰੂ ਹੋਊਗਾ। ਪਹਿਲੀ ਸਿਲਾਈ, ਪਹਿਲਾ ਕੁੰਡਾ ਜਿਹੜਾ ਆਪਣਾ ਵਾਧੂ ਉਤਾਰੋ ਚਾਹੇ ਬੁਣੋ। ਠੀਕ ਹੈ, ਇੱਕ ਕੁੰਡਾ ਆਪਣਾ ਪਹਿਲਾ ਤੇ ਲਾਸਟ ਤੇ ਵਾਧੂ ਕੁੰਡੇ ਆ। ਠੀਕ ਹੈ, ਇਹ ਦੋ। ਹੁਣ ਆਪਣਾ ਡਿਜ਼ਾਈਨ ਸ਼ੁਰੂ ਹੋਊਗਾ। ਪਹਿਲੀ ਸਿਲਾਈ ਆਪਾਂ ਸਾਰੀ ਸਿੱਧੀ ਬਣਾ ਲੈਣੀ ਹੈ ਇਸ ਤਰ੍ਹਾਂ। ਜਿੰਨੇ ਵੀ ਕੁੰਡੇ ਆਪਣੇ ਕੋਲ ਦੋ ਦੇ ਮਲਟੀਪਲ ਇਸ ਤਰ੍ਹਾਂ ਹੋਣਗੇ, ਸਾਰੀ ਸਿਲਾਈ ਸਿੱਧੀ ਆਊਗੀ। ਚਾਰ ਸਿਲਾਈਆਂ 'ਚ ਡਿਜ਼ਾਈਨ ਕੰਪਲੀਟ ਹੋ ਜਾਂਦਾ। ਚਾਰ ਸਿਲਾਈਆਂ ਨੂੰ ਤੁਸੀਂ ਬਾਰ-ਬਾਰ ਰਿਪੀਟ ਕਰਦੇ ਜਾਣਾ। ਇਹਨੂੰ ਤੁਸੀਂ ਮਲਟੀ ਕਲਰ ਵਿੱਚ ਵੀ ਬਣਾ ਸਕਦੇ ਹੋ। ਠੀਕ ਹੈ, ਇੱਕ ਰੰਗ ਵਿੱਚ ਵੀ ਬਣਾ ਸਕਦੇ ਹੋ, ਦੋ ਰੰਗਾਂ ਵਿੱਚ ਵੀ ਬਣਾ ਸਕਦੇ ਹੋ, ਜ਼ਿਆਦਾ ਰੰਗਾਂ ਵਿੱਚ ਵੀ ਬਣਾ ਸਕਦੇ ਹੋ, ਇਹ ਤੁਹਾਡੀ ਆਪਣੀ ਮਰਜ਼ੀ ਹੈ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਿਆ ਕਰੋ ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੁੰਦੀ ਹੈ ਉਹ ਤੁਹਾਡੇ ਤੱਕ ਪਹੁੰਚ ਸਕੇ। ਹੋਰ ਵੀ ਜੇਕਰ ਤੁਸੀਂ ਬਹੁਤ ਹੀ ਸੋਹਣੇ ਤੇ ਸੌਖੇ ਸੌਖੇ ਡਿਜ਼ਾਈਨ ਜਿਹੜੇ ਦੇਖਣੇ ਆ ਤਾਂ ਤੁਸੀਂ ਮੇਰੇ Sarb Creation YouTube channel ਤੇ ਜਾ ਕੇ ਵੇਖ ਸਕਦੇ ਹੋ। ਬਹੁਤ ਹੀ ਸੋਹਣੇ ਸੋਹਣੇ ਤੇ ਸੌਖੇ ਸੌਖੇ ਡਿਜ਼ਾਈਨ ਆ ਜਿਹੜੇ ਮੈਂ ਤੁਹਾਡੇ ਲਈ ਬਣਾਏ ਹੋਏ ਆ। ਪਹਿਲੀ ਸਿਲਾਈ ਸਾਰੀ ਆਪਣੀ ਕੰਪਲੀਟ ਹੋ ਗਈ, ਦੇਖੋ ਇਸ ਤਰ੍ਹਾਂ। ਠੀਕ ਹੈ, ਦੂਸਰੀ ਸਿਲਾਈ ਆ ਗਈ ਆਪਣੀ ਰੋਂਗ ਸਾਈਡ ਤੋਂ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਉਸ ਤੋਂ ਬਾਅਦ ਦੂਸਰੀ ਸਿਲਾਈ ਆਪਾਂ ਸਾਰੀ ਉਲਟੀ ਬਣਾ ਲੈਣੀ ਹੈ। ਦੇਖੋ ਦੋ ਸਿਲਾਈਆਂ ਤਾਂ ਬਿਲਕੁਲ ਹੀ ਸਿੰਪਲ ਹੈ, ਸਿੱਧੇ ਪਾਸੇ ਤੋਂ ਇੱਕ ਸਿੱਧੀ ਆ ਗਈ, ਉਲਟੇ ਪਾਸੇ ਤੋਂ ਇੱਕ ਉਲਟੀ ਆ ਗਈ। ਇਸ ਲਈ ਜਿਹੜਾ ਇਹ ਡਿਜ਼ਾਈਨ ਹੈ ਬਹੁਤ ਹੀ ਜ਼ਿਆਦਾ ਆਸਾਨ ਹੈ। ਦੋ ਸਿਲਾਈਆਂ ਸਿੰਪਲ, ਦੋ ਸਿਲਾਈਆਂ ਤੇ ਡਿਜ਼ਾਈਨ।
ਦੂਸਰੀ ਸਿਲਾਈ ਵੀ ਆਪਣੀ ਡਿਜ਼ਾਈਨ ਦੀ ਕੰਪਲੀਟ ਹੋ ਗਈ, ਠੀਕ ਹੈ। ਤੀਸਰੀ ਸਿਲਾਈ ਆ ਗਈ ਰਾਈਟ ਸਾਈਡ ਤੋਂ। ਤੀਸਰੀ ਸਿਲਾਈ ਡਿਜ਼ਾਈਨ ਦੀ ਰਾਈਟ ਸਾਈਡ ਤੋਂ ਸ਼ੁਰੂ ਕਰਨ ਜਾ ਰਹੇ ਹਾਂ ਆਪਾਂ। ਦੋ ਦੋ ਕੁੰਡਿਆਂ ਤੇ ਆਪਣਾ ਡਿਜ਼ਾਈਨ ਬਣੂਗਾ। ਪਹਿਲਾ ਕੁੰਡਾ ਵਾਧੂ ਆ, ਉਤਾਰੋ ਚਾਹੇ ਬੁਣੋ। ਹੁਣ ਡਿਜ਼ਾਈਨ ਜਿਹੜਾ ਸ਼ੁਰੂ ਹੋ ਗਿਆ ਆਪਣਾ। ਥ੍ਰੈਡ ਅੱਗੇ ਕਰਕੇ ਇੱਕ ਕੁੰਡਾ ਸਲਿੱਪ ਕਰਨਾ, ਥ੍ਰੈਡ ਲਪੇਟ ਕੇ ਅੱਗੇ ਕਰਨਾ, ਫਿਰ ਇੱਕ ਕੁੰਡਾ ਉਲਟਾ ਬਣਾਉਣਾ। ਦੇਖੋ, ਇੱਥੇ ਆਪਣੇ ਕੋਲ ਇੱਕ ਕੁੰਡਾ ਵੱਧ ਗਿਆ, ਠੀਕ ਹੈ। ਜਦੋਂ ਆਪਾਂ ਥ੍ਰੈਡ ਨੂੰ ਲਪੇਟ ਕੇ ਅੱਗੇ ਕੀਤਾ ਤੇ ਇੱਕ ਕੁੰਡਾ ਵੱਧ ਗਿਆ, ਤਾਂ ਆਪਾਂ ਇਹ ਕੁੰਡਾ ਇਹ ਉਲਟੇ ਕੁੰਡੇ ਦੇ ਉੱਪਰ ਦੀ ਸੁੱਟ ਦੇਣਾ ਇਸ ਤਰ੍ਹਾਂ, ਠੀਕ ਹੈ। ਫਿਰ ਥ੍ਰੈਡ ਅੱਗੇ ਹੀ ਰੱਖਣਾ, ਇੱਕ ਕੁੰਡਾ ਸਲਿੱਪ, ਫਿਰ ਥ੍ਰੈਡ ਲਪੇਟ ਕੇ ਅੱਗੇ ਕਰਨਾ, ਇੱਕ ਕੁੰਡਾ ਉਲਟਾ, ਠੀਕ ਹੈ। ਜਿਹੜਾ ਥ੍ਰੈਡ ਲਪੇਟ ਕੇ ਕੁੰਡਾ ਅੱਗੇ ਕੀਤਾ, ਉਹਨੂੰ ਇਹਦੇ ਉੱਪਰ ਦੀ ਆਪਾਂ ਉਲਟੇ ਕੁੰਡੇ ਦੇ ਉੱਪਰ ਦੀ ਸੁੱਟ ਦੇਣਾ ਇਸ ਤਰ੍ਹਾਂ। ਤਾਂ ਆਪਣਾ ਨਾ ਤਾਂ ਕੋਈ ਕੁੰਡਾ ਵੱਧਦਾ ਤੇ ਨਾ ਹੀ ਘਟਦਾ, ਠੀਕ ਹੈ। ਦੋ ਦੇ ਦੋ ਕੁੰਡੇ ਹੀ ਰਹਿੰਦੇ ਆ ਆਪਣੇ ਕੋਲ। ਦੁਬਾਰਾ ਫਿਰ ਉਸੇ ਤਰ੍ਹਾਂ ਹੀ ਥ੍ਰੈਡ ਅੱਗੇ ਹੀ ਰੱਖਣਾ ਆਪਾਂ, ਇੱਕ ਕੁੰਡਾ ਸਲਿੱਪ, ਥ੍ਰੈਡ ਲਪੇਟ ਕੇ ਅੱਗੇ, ਇੱਕ ਕੁੰਡਾ ਉਲਟਾ। ਹੁਣ ਜਿਹੜਾ ਥ੍ਰੈਡ ਲਪੇਟਿਆ ਹੋਇਆ ਇਹ ਉਲਟੇ ਕੁੰਡੇ ਦੇ ਉੱਪਰ ਦੀ ਸੁੱਟ ਦੇਣਾ, ਠੀਕ ਹੈ। ਫਿਰ ਥ੍ਰੈਡ ਅੱਗੇ ਰੱਖਣਾ, ਇੱਕ ਕੁੰਡਾ ਸਲਿੱਪ, ਥ੍ਰੈਡ ਲਪੇਟ ਕੇ ਅੱਗੇ, ਇੱਕ ਕੁੰਡਾ ਉਲਟਾ। ਜਿਹੜਾ ਥ੍ਰੈਡ ਲਪੇਟਿਆ ਉਲਟੇ ਕੁੰਡੇ ਦੇ ਉੱਪਰ ਦੀ ਇਸ ਤਰ੍ਹਾਂ ਸੁੱਟ ਦੇਣਾ, ਠੀਕ ਹੈ। ਫਿਰ ਇੱਕ ਕੁੰਡਾ ਸਲਿੱਪ, ਥ੍ਰੈਡ ਲਪੇਟ ਕੇ ਅੱਗੇ, ਇੱਕ ਕੁੰਡਾ ਉਲਟਾ। ਜਿਹੜਾ ਥ੍ਰੈਡ ਲਪੇਟ ਕੇ ਅੱਗੇ ਕੀਤਾ, ਉਲਟੇ ਕੁੰਡੇ ਦੇ ਉੱਪਰ ਦੀ ਸੁੱਟ ਦੇਣਾ ਇਸ ਤਰ੍ਹਾਂ। ਬਹੁਤ ਹੀ ਸੌਖਾ ਡਿਜ਼ਾਈਨ ਹੈ। ਇੱਕ ਸਲਿੱਪ, ਥ੍ਰੈਡ ਲਪੇਟ ਕੇ ਅੱਗੇ, ਇੱਕ ਉਲਟਾ। ਜਿਹੜਾ ਥ੍ਰੈਡ ਲਪੇਟਿਆ ਹੋਇਆ ਉਲਟੇ ਕੁੰਡੇ ਦੇ ਉੱਪਰ ਦੀ ਸੁੱਟ ਦੇਣਾ, ਇੱਕ ਸਲਿੱਪ, ਥ੍ਰੈਡ ਲਪੇਟ ਕੇ ਅੱਗੇ, ਇੱਕ ਉਲਟਾ। ਫਿਰ ਇਹ ਆਪਾਂ ਇਹਦੇ ਉੱਪਰ ਦੀ ਸੁੱਟ ਦੇਣਾ ਇਸ ਤਰ੍ਹਾਂ। ਇੱਕ ਸਲਿੱਪ, ਥ੍ਰੈਡ ਲਪੇਟ ਕੇ ਅੱਗੇ, ਇੱਕ ਉਲਟਾ। ਦੋ ਤੋਂ ਤਿੰਨ ਕੁੰਡੇ ਬਣਦੇ, ਉਸ ਤੋਂ ਬਾਅਦ ਫਿਰ ਜਿਹੜੇ ਆਪਣੇ ਦੋ ਕੁੰਡੇ ਰਹਿ ਜਾਂਦੇ ਆਪਣੇ ਕੋਲੇ। ਤੀਸਰਾ ਕੁੰਡਾ ਜਿਹੜਾ ਆਪਾਂ ਥ੍ਰੈਡ ਲਪੇਟ ਕੇ ਅੱਗੇ ਕੀਤਾ, ਉਲਟੇ ਕੁੰਡੇ ਦੇ ਉੱਪਰ ਦੀ ਸੁੱਟ ਦੇਣਾ, ਠੀਕ ਹੈ। ਫਿਰ ਉਸ ਤੋਂ ਬਾਅਦ ਇੱਕ ਕੁੰਡਾ ਸਲਿੱਪ, ਥ੍ਰੈਡ ਲਪੇਟ ਕੇ ਅੱਗੇ, ਇੱਕ ਉਲਟਾ, ਇੱਕ ਸਲਿੱਪ, ਥ੍ਰੈਡ ਲਪੇਟ ਕੇ ਅੱਗੇ, ਇੱਕ ਉਲਟਾ, ਸਲਿੱਪ ਕੀਤਾ ਕੁੰਡਾ ਇਹਦੇ ਉੱਪਰ ਦੀ ਸੁੱਟ ਦੇਣਾ ਇਸ ਤਰ੍ਹਾਂ। ਇੱਕ ਸਲਿੱਪ, ਥ੍ਰੈਡ ਲਪੇਟ ਕੇ ਅੱਗੇ, ਇੱਕ ਉਲਟਾ, ਇਹਦੇ ਉੱਪਰ ਦੀ ਸੁੱਟ ਦੇਣਾ ਇਸ ਤਰ੍ਹਾਂ, ਠੀਕ ਹੈ। ਥ੍ਰੈਡ ਕਰਾਂਗੇ ਪਿੱਛੇ, ਲਾਸਟ ਵਾਲਾ ਕੁੰਡਾ ਸਿੱਧਾ ਬਣਾ ਲਾਂਗੇ। ਲਾਸਟ ਤੇ ਆਪਾਂ ਕੋਈ ਜਾਲੀ ਨਹੀਂ ਬਣਾਉਣੀ, ਠੀਕ ਹੈ। ਦੇਖੋ ਇਸ ਤਰ੍ਹਾਂ ਤੀਸਰੀ ਸਿਲਾਈ ਕੰਪਲੀਟ ਹੋ ਗਈ। ਹੁਣ ਚੌਥੀ ਤੇ ਲਾਸਟ ਸਿਲਾਈ ਆ ਗਈ ਆਪਣੇ ਡਿਜ਼ਾਈਨ ਦੀ।
ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ ਇਸ ਤਰ੍ਹਾਂ। ਹੁਣ ਇਸ ਤੋਂ ਬਾਅਦ ਆਪਾਂ ਥ੍ਰੈਡ ਲਪੇਟ ਕੇ ਅੱਗੇ ਕਰ ਲੈਣਾ 2 ਦਾ 1 ਉਲਟਾ, ਠੀਕ ਹੈ। ਜਿਹੜਾ ਆਪਾਂ 2 ਦਾ 1 ਕੀਤਾ, ਥ੍ਰੈਡ ਲਪੇਟ ਕੇ ਜਦੋਂ ਅੱਗੇ ਕੀਤਾ ਤਾਂ ਇੱਕ ਕੁੰਡਾ ਆਪਣਾ ਇਹ ਬਣ ਜਾਂਦਾ, 2 ਦੇ 2 ਕੁੰਡੇ ਪੂਰੇ ਹੋ ਜਾਂਦੇ, ਨਾ ਕੋਈ ਕੁੰਡਾ ਵੱਧਦਾ ਤੇ ਨਾ ਹੀ ਘਟਦਾ, ਠੀਕ ਹੈ। ਥ੍ਰੈਡ ਲਪੇਟ ਕੇ ਅੱਗੇ 2 ਦਾ 1 ਉਲਟਾ, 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 ਥ੍ਰੈਡ ਲਪੇਟ ਕੇ ਕਰਾਂਗੇ ਅੱਗੇ 2 ਦਾ 1 ਉਲਟਾ, ਥ੍ਰੈਡ ਲਪੇਟ ਕੇ ਅੱਗੇ 2 ਦਾ 1 ਉਲਟਾ, ਥ੍ਰੈਡ ਲਪੇਟ ਕੇ ਅੱਗੇ 2 ਦਾ 1 ਉਲਟਾ। ਸਾਰੀ ਸਿਲਾਈ ਆਪਾਂ ਲਾਸਟ ਤੱਕ ਇਸੇ ਤਰ੍ਹਾਂ ਹੀ ਬਣਾਉਂਦੇ ਜਾਣਾ। ਥ੍ਰੈਡ ਲਪੇਟ ਕੇ ਅੱਗੇ ਲਾਸਟ ਤੇ 2 ਦਾ 1 ਉਲਟਾ, ਇੱਕ ਉਲਟਾ ਆ ਜਾਊਗਾ ਆਪਣਾ ਉਲਟੇ ਪਾਸੇ ਦੀ ਸਿਲਾਈ ਵਾਧੂ ਕੁੰਡਾ, ਠੀਕ ਹੈ। ਇਸ ਤਰ੍ਹਾਂ ਕੰਨੀ ਵਾਲਾ। ਚਾਰ ਸਿਲਾਈਆਂ ਦੇਖੋ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ, ਤਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ। ਹੁਣ ਜਦੋਂ ਦੁਬਾਰਾ ਡਿਜ਼ਾਈਨ ਦੀ ਪਹਿਲੀ ਸਿਲਾਈ ਆਪਾਂ ਸ਼ੁਰੂ ਕਰਾਂਗੇ, ਦੇਖੋ ਇਸ ਤਰ੍ਹਾਂ ਆਪਣਾ ਡਿਜ਼ਾਈਨ ਦੁਬਾਰਾ ਸ਼ੁਰੂ ਹੋਊਗਾ। ਸਾਰੀ ਸਿਲਾਈ ਆਪਾਂ ਸਿੱਧੀ ਬਣਾ ਲੈਣੀ, ਠੀਕ ਹੈ। ਪਹਿਲੀ ਸਿਲਾਈ ਦੁਬਾਰਾ ਸ਼ੁਰੂ ਹੋ ਗਈ ਡਿਜ਼ਾਈਨ ਦੀ। ਸਾਰੀ ਸਿਲਾਈ ਆਪਾਂ ਇਸ ਤਰ੍ਹਾਂ ਬਣਾਉਣੀ ਹੈ ਸਿੱਧੀ। ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜਿਹੜਾ ਮੇਰੇ ਸਮਝਾਉਣ ਦਾ ਤਰੀਕਾ ਤੇ ਡਿਜ਼ਾਈਨ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਦਾ, ਠੀਕ ਹੈ। ਡਿਜ਼ਾਈਨ ਦੀ ਪਹਿਲੀ ਸਿਲਾਈ ਆਪਾਂ ਦੁਬਾਰਾ ਬਣਾ ਰਹੇ ਹਾਂ। ਦੇਖੋ ਇਸ ਤਰ੍ਹਾਂ ਪਹਿਲੀ ਸਿਲਾਈ ਡਿਜ਼ਾਈਨ ਦੀ, ਦੂਸਰੀ ਸਿਲਾਈ ਉਸੇ ਤਰ੍ਹਾਂ ਰੋਂਗ ਸਾਈਡ ਤੋਂ ਉਲਟੀ।
ਲਓ ਜੀ, ਤੀਸਰੀ ਸਿਲਾਈ ਫਿਰ ਉਸੇ ਤਰ੍ਹਾਂ ਹੀ ਬਣਾਵਾਂਗੇ ਆਪਾਂ। ਪਹਿਲਾ ਕੁੰਡਾ ਉਤਾਰਾਂਗੇ, ਫਿਰ ਥ੍ਰੈਡ ਅੱਗੇ ਰੱਖ ਕੇ ਇੱਕ ਸਲਿੱਪ, ਥ੍ਰੈਡ ਲਪੇਟ ਕੇ ਅੱਗੇ ਇੱਕ ਉਲਟਾ, ਠੀਕ ਹੈ। ਚੌਥੀ ਸਿਲਾਈ ਫਿਰ ਉਸੇ ਤਰ੍ਹਾਂ ਹੀ। ਤਾਂ ਇਸ ਤਰ੍ਹਾਂ ਆਪਣਾ ਡਿਜ਼ਾਈਨ ਆ ਜਿਹੜਾ ਬਣਦਾ ਜਾਂਦਾ। ਦੇਖੋ।